ਬਾਹਰੋਂ ਦਾ ਜੱਸਾ ਹੈ, ਕੋਈ ਵੱਡਾ ਜੱਸਾ ਕਹਿ ਦਿੰਦਾ ਹੈ। ਤੇ ਦੂਜੇ ਪਾਸੇ ਕਹਿੰਦੇ ਵੀ ਜਿਹੜਾ ਮਧਰੇ ਦੇ ਕੱਦ ਵਾਲਾ ਮੁੰਡਾ ਹੈ ਨਾ, ਇਹ ਬਾਜ ਹੈ ਸ਼ੇਰੋਂ ਵਾਲਾ।
ਵਾਹ।
ਤੇ ਹੁਣ ਸਾਰੇ ਬਹਿ ਜਾਓ ਜੀ। ਦੰਗਲ ਬਈ ਦਰਸ਼ਕ ਵੀਰੋ, ਇੱਕ ਵਾਰੀ ਜੇ ਤੁਹਾਡੀਆਂ ਤਾੜੀਆਂ ਹੋ ਜਾਣ ਤੇ ਕੀ ਪਤਾ ਨਿਬੇੜੇ ਜਲਦੀ ਹੋ ਜਾਣਗੇ।
ਵਾਹ ਜੀ ਵਾਹ।
ਬੱਲੇ ਓ ਬਾਜ।
ਬਾਈ।
ਇੱਥੇ, ਇੱਥੇ, ਇੱਥੇ।
ਓਏ ਹੋਏ। ਬਾਈ ਮਨਪ੍ਰੀਤ ਸਿੰਘ।
ਕੀ ਹੋ ਗਿਆ ਅੰਬਿਆ? ਆਹ ਕੀ ਹੋ ਗਿਆ ਸਾਜਨ? ਇੱਥੇ, ਇੱਥੇ। ਸ਼ੇਰਾ,
ਬਾਈ ਮਨਪ੍ਰੀਤ ਸਿੰਘ ਜੀ ਪਲਾਟਾਂ ਵਾਲੇ।
ਇਹ 1,25,000 ਦੀ ਕੁਸ਼ਤੀ ਹੈ।
ਵਾਹ।
ਕਿਉਂ ਕਹਿੰਦੇ 1,25,000 ਐਵੇਂ ਨਹੀਂ ਦੇਣਾ, ਇਹ ਕਿਸੇ ਗੱਲ ਨੂੰ ਹੀ ਦੇਣਾ, ਇਹ ਕਿਸੇ ਗੱਲ ਨੂੰ ਹੀ ਦੇਣਾ।
ਗੱਲ ਨੂੰ ਹੀ।
ਪਰ ਫੈਸਲੇ ਹੋ ਬਾਜ, ਓ ਬੱਲੇ ਓ ਬਾਦਸ਼ਾਹ। ਢੋਲੀ, ਢੋਲੀ, ਹੁਣ 1 ਮਿੰਟ, ਹੁਣ ਤੇਰਾ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਹਾਂ, ਹੁਣ 1 ਮਿੰਟ ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ ਤੁਰ ਫਿਰ ਕੇ। ਇਹ ਮੇਲਾ ਤੁਰ ਫਿਰ ਕੇ ਨਾਜਰ ਜੀ ਜਾਂ ਤਾਗੇ ਅੱਗੇ ਦਾ। ਆ ਜਾਓ ਇੱਧਰ। ਇਹ ਗੱਲ ਟਿਕਾਣੇ ਲੱਗੀ ਹੋਈ ਹੈ। ਮੈਨੂੰ ਲੱਗਦਾ ਕਿ ਬਾਜ ਸਾਜਨ ਸਿਆਂ ਆਈ ਤੇ ਆਇਆ ਹੋਇਆ ਹੈ।
ਬਾਜੀ ਤੁਰ ਫਿਰ ਕੇ।
ਵਾਹ।
ਆਈ ਤੇ ਆਇਆ ਹੋਇਆ ਹੈ। ਹਾਂਜੀ।
ਹਾਂਜੀ। ਉਧਰ ਨੌਂਦਰ ਕੱਢੀ ਹੈ। ਲਓ ਜੀ ਦਰਸ਼ਕ ਵੀਰੋ, ਕਾਹਨਾ ਪਹਿਲਵਾਨ ਜੀ ਸੁਲਤਾਨਵਿੰਡ, ਜਿਨ੍ਹਾਂ ਨੇ ਕੁਸ਼ਤੀ ਦੰਗਲ ਕਰਵਾਇਆ, ਸੰਗਤਾਂ ਦੇ ਨਾਲ ਫਤਿਹ ਸਾਂਝੀ ਕਰ ਰਹੇ ਨੇ। ਕਾਹਨਾ ਪਹਿਲਵਾਨ ਜੀ, ਇੱਕ ਮਿੰਟ ਅੱਗੇ ਚੱਲਿਓ। ਵੀ ਦਰਸ਼ਕ ਵੀਰੋ, ਜੇ ਕਾਹਨਾ ਪਹਿਲਵਾਨ ਚੰਗਾ ਕੰਮ ਕਰ ਰਿਹਾ, ਵਧੀਆ ਗੱਲ ਕਰ ਰਿਹਾ,
ਇੱਕ ਵਾਰੀ ਤਾੜੀ ਜ਼ੋਰਦਾਰ ਕਾਹਨੇ ਦੇ ਨਾਂ ਤੇ ਮਾਰ ਦਿਓ। ਵਾਹ।
ਹਾਂਜੀ।
ਵਾਹ ਓ ਕਾਹਨਿਆ, ਦੇਖ ਇਧਰਲੇ ਪਾਸੇ। ਕਾਹਨਿਆ, ਬਾਜ ਆਈ ਤੇ ਆਇਆ ਹੋਇਆ।
ਅੱਗੇ ਚੱਲ ਜਾਓ, ਅੱਗੇ ਚੱਲ ਜਾਓ, ਅੱਗੇ ਚੱਲ ਜਾਓ।
ਬੱਲੇ ਓ ਬਾਜ ਸਿਆ, ਬੱਲੇ ਓ ਬਾਜ, ਨਹੀਂ ਉਹ ਰੀਸਾਂ ਤੇਰੀ ਹੈ।
ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਬਾਜ ਪਹਿਲਵਾਨ ਸ਼ੇਰੋਂ ਵਾਲਾ ਇਸ ਟਾਈਮ ਉੱਪਰ ਹੈ, ਜਿੱਥੋਂ ਦੇ ਸਰਦਾਰ ਪੂਰਨ ਸਿੰਘ ਜੀ ਰੁਸਤਮ ਹਿੰਦ, ਬਹੁਤ ਵੱਡੇ ਪਹਿਲਵਾਨ ਨੇ, ਟਾਈਗਰ ਜੋਗਿੰਦਰ ਸਿੰਘ ਪਹਿਲਵਾਨ ਜੀ ਤੇ ਜਵੰਤ ਸਿੰਘ ਪਹਿਲਵਾਨ ਜੀ, ਬਸਣ ਪਹਿਲਵਾਨ ਜੀ ਸ਼ੇਰੋਂ, ਇਸ ਤਰ੍ਹਾਂ ਗਹਿਰੀ ਪਹਿਲਵਾਨ ਜੀ ਸ਼ੇਰੋਂ, ਚੈਰੀ ਪਹਿਲਵਾਨ ਜੀ ਸ਼ੇਰੋਂ, ਤਾਜ ਪਹਿਲਵਾਨ ਸ਼ੇਰੋਂ, ਬਾਜ ਪਹਿਲਵਾਨ ਸ਼ੇਰੋਂ, ਹੈਪੀ ਪਹਿਲਵਾਨ ਸ਼ੇਰੋਂ। ਬਈ ਪਹਿਲਵਾਨਾਂ ਦਾ ਮੱਕਾ ਕਰਕੇ ਜਾਣਿਆ ਜਾਂਦਾ ਸ਼ੇਰੋਂ ਨਗਰ। ਇਹ ਬਾਜ ਪਹਿਲਵਾਨ ਵੀ ਬੱਲੇ ਬੱਲੇ ਕਰਵਾਉਂਦਾ ਹੈ। ਇਸ ਟਾਈਮ ਬਾਜ ਪਹਿਲਵਾਨ ਨੇ ਨੌਂਦਰ ਕੱਢੀ ਹੈ, ਜੱਸਾ ਪਹਿਲਵਾਨ ਥੱਲੇ ਤੇ ਬਾਜ ਪਹਿਲਵਾਨ ਉੱਪਰ।
ਪਰ ਨਾਜਰ ਜੀ, ਜੱਸਾ ਪੁਰਾਣਾ ਪਾਪੀ ਹੈ ਜੱਸਾ, ਉਹ ਪੁਰਾਣਾ ਪਾਪੀ ਹੈ ਕਿ ਤੇਰਾ ਯਾਰ ਪੁਰਾਣਾ ਪਾਪੀ ਹੈ।
ਓਏ ਜੱਸਾ।
ਭਾਜੀ, ਬਾਕੀ ਭਲਵਾਨ। ਬੱਲੇ ਬੱਲੇ ਬੱਲੇ।
ਓਏ ਹੋਏ।
ਅੰਮੇ ਭਾਜੀ, ਆਪਾਂ ਇੱਥੇ। ਇਹਨੂੰ ਬਾਜ ਕਹਿੰਦੇ ਆ।
ਜਾਣਦੀ ਆ।
ਭਾਈ, ਬਾਹਰੋਂ ਨਾ ਕੋਈ ਵੀ ਲਈ ਜਾਵੇ।
ਰੌਲੀ।
ਖੜੇ ਰਹਿਣ ਭਾਜੀ।
ਬੜੀ ਦੂਰ।
ਪਲੀਜ਼, ਪਲੀਜ਼। ਬਾਹਲੀ ਤਗੜੀ ਕੁਸ਼ਤੀ ਹੈ।
ਦੇਖੋ।
ਤੇਰੀ ਮਾਂ ਕੀ ਕੁੱਤਾ ਇਧਰ।
ਕਹਿੰਦਾ ਜਿਹੜਾ ਦੂਜਿਆਂ ਦਾ ਖਾਵੇ, ਉਹ ਸ਼ੇਰ ਤੇ ਬਾਜ ਨਹੀਂ ਹੁੰਦਾ।
ਇੱਥੇ ਬੈਠ ਆ
ਉਹ ਜਿੱਥੇ ਜਨਤਾ ਵੀ ਲਾਵੇ ਨਿੱਤ ਧਰਨੇ, ਉਹ ਚੰਗਾ ਰਾਜ ਨਹੀਂ ਹੁੰਦਾ। ਹੁਣ ਆ ਜਾ ਮੇਰੇ ਬਾਜਾਂ ਵਾਲਿਆ,
ਯਾਰ, ਬਹਿ ਜਾਓ ਸਾਰੇ।
ਭਾਰ ਸਹਾਰ ਨਹੀਂ ਹੁੰਦਾ ਪਾਪੀਆਂ ਤੋਂ, ਧਰਤੀ ਤੋਂ ਪਾਪੀਆਂ ਦਾ ਭਾਰ ਸਹਾਰ ਨਹੀਂ ਹੁੰਦਾ।
ਜਾਗਰ।
ਬਾਈ।
ਉਹ ਦਰਸ਼ਕ ਵੀ
ਬਹਿ ਜਾ ਯਾਰ ਸਾਰੇ।
ਹਾਂ।
ਜਾਗਰ।
ਸਾਡੇ ਭਾਜੀ, ਜਿਹੜੇ ਸਾਡੇ ਭਲਵਾਨ ਨੇ ਨਾ, ਇਹ ਸੁਲਝੇ ਹੋਏ ਕੋਚ ਹੈ। ਕੋਈ ਬਾਹਰੋਂ ਨਾ ਆ ਕੇ ਇਹਨਾਂ ਨੂੰ ਡਿਸਟਰਬ ਕਰੇ, ਇਹਨਾਂ ਨੂੰ ਪਤਾ ਲੱਗ ਜਾਣਾ ਜਦੋਂ ਕੁਸ਼ਤੀ ਹੋ ਗਈ, ਜਦੋਂ ਨਹੀਂ ਕੁਸ਼ਤੀ ਹੋਈ ਲੱਡੂ ਜੀ। ਸੋ ਇਹ ਪਤਾ ਲੱਗ ਜਾਣਾ ਉਹਨਾਂ ਨੂੰ। ਪਲੀਜ਼ ਬਾਹਰੋਂ ਆ ਕੇ ਕੋਈ ਸਾਡਾ ਭਰਾ ਕਿਸੇ ਨੂੰ ਗਾਈਡ ਨਾ ਕਰੇ। ਇਹ ਸਾਡੇ ਉਹ ਭਲਵਾਨ ਹੈ ਜਿਨ੍ਹਾਂ ਨੇ ਆਪਣੇ ਟਾਈਮ ਦੇ ਵਿੱਚ ਕਹਿੰਦੇ ਆ ਦੁਨੀਆ ਜਿੱਤੀ ਹੈ। ਅੱਜ ਬਾਜ ਨੇ ਸਿਰਾ ਕਰਾਉਣ ਵਾਲੀ ਗੱਲ ਕੀਤੀ ਹੋਈ ਹੈ, ਸਿਰਾ ਕਰਾਉਣ ਵਾਲੀ ਗੱਲ।
ਵਾਹ ਜੀ ਵਾਹ। ਕਹਿੰਦਾ ਦੋਨੇ ਪਹਿਲਵਾਨ ਵਜ਼ਨ ਦੇ ਭਾਰੀ, ਬਈ ਕੁਸ਼ਤੀ ਲੜਦੇ ਬੜੀ ਪਿਆਰੀ। ਦੋਨੇ ਪਹਿਲਵਾਨ ਬੜੇ ਫੁਰਤੀਲੇ, ਹੈ ਰਬੜ ਵਾਂਗੂ ਲਚਕੀਲੇ। ਝੂਠ ਨਾ ਕਹਿੰਦਾ ਨਾਜ਼ਰ ਖੇੜੀ, ਆ ਸ਼ੇਰਾਂ ਜਹੀ ਦਲੇਰੀ। ਦੇਖੋ ਸੂੰਹਦਾ ਕੌਣ ਬੁਲੰਦੀ, ਉਹ ਚੁੱਕਣੀ ਕਿ ਚੋਬਰ ਨੇ ਝੰਡੀ। ਦੇਖੋ ਸੂੰਹਦਾ ਕੌਣ ਬੁਲੰਦੀ, ਚੁੱਕਣੀ ਕਿ ਚੋਬਰ ਨੇ ਝੰਡੀ। ਕਿਹੜਾ ਜਿੱਤੂ ਤੇ ਕਿਹੜਾ ਠਾਊ ਝੰਡੀ, ਕਿਹੜਾ ਜਿੱਤੂ ਤੇ ਕਿਹੜਾ ਉਠਾਊ
ਉਠਾਊ ਝੰਡੀ। ਸਾਊਂਡ ਵਾਲਿਆ, ਆ ਨਾਜ਼ਰ ਭਾਈ ਵਾਲੀ ਲੀਡ ਥੋੜ੍ਹੀ ਵਧਾ ਦੇ, ਨਾਜ਼ਰ ਭਾਜੀ ਨੂੰ ਅੱਗੇ ਲਿਆ ਦੇ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾਜ਼ਰ ਨਹੀਂ ਜੀ, ਬੜੇ ਭਾਜੀ ਆ ਜਾਓ ਅੱਗੇ, ਕਿਉਂਕਿ ਇਹ ਸਾਡੇ ਬੜੇ ਸੀਨੀਅਰ ਨੇ, ਸੀਨੀਅਰ ਬੁਲਾਰੇ ਹੈ। ਅਸੀਂ ਇਹਨਾਂ ਦੀ ਬਹੁਤ ਇੱਜ਼ਤ ਕਰਦੇ ਆ, ਬੜਾ ਕੁਝ ਸਿੱਖਣਾ ਹੈ ਤੇ ਬੜਾ ਕੁਝ ਸਿਖਾਉਂਦੇ ਆ ਪ੍ਰਿੰਸ।
ਵਾਹ ਜੀ ਵਾਹ।
ਵਾਹ ਜੀ ਵਾਹ, ਪ੍ਰਿੰਸ ਤੇ ਸਰਵਣ ਕਹਿੰਦੇ ਆ ਵੀ ਜਿਹੜਾ ਜਿੱਤੂਗਾ ਉਹਨੂੰ 500 ਸਾਡੇ ਵੱਲੋਂ।
ਵਾਹ।
ਤੇ ਕਾਹਨਾ ਪਹਿਲਵਾਨ ਕਹਿੰਦਾ ਕਿ 1,25,000 ਦੀ ਕੁਸ਼ਤੀ ਨਾਜਰ ਦੀ ਚੱਲ ਰਹੀ ਹੈ। ਵਾਹ। ਅੱਜ ਬਾਜ ਘੁਲ ਰਿਹਾ ਹੈ ਤੇ ਬਾਜ ਦੇ ਨਾਲ ਕਾਹਨੇ ਨੇ ਵੀ ਕੁਸ਼ਤੀ ਜਿਹੜੀ ਬੜੀ ਕਮਾਲ ਦੀ ਕੀਤੀ ਹੈ, ਉਹ ਵੀ ਦਿਨ ਚੇਤੇ ਹੈ। ਹਾਂਜੀ ਨਾਜਰ ਭਾਈ, ਕਰਿਓ।
ਵਾਹ ਜੀ ਵਾਹ। ਕਹਿੰਦਾ ਵਿੱਚ ਕਰੋੜਾਂ ਦੇ ਨਾਮ ਕੁਸ਼ਤੀ ਦੇ, ਨਾ ਕੋਈ ਲੱਖ ਹਜ਼ਾਰਾਂ। ਵਰਲਡ ਦੇ ਵਿੱਚ ਇਸ ਕੁਸ਼ਤੀ ਦੀਆਂ ਹੋ ਗਈਆਂ ਨੇ ਭਰਮਾਰਾਂ, ਦਰਸ਼ਕ ਬਣੇ ਨੇ ਉਹ ਵੀ ਹਜ਼ਾਰੋਂ, ਲੱਖਾਂ ਕਰੋੜ ਕਰੋੜਾਂ ਤੇ ਸੋਨਾ ਚਾਂਦੀ ਅੰਤ ਨਾਲ ਇਨਾਮ ਦੇਣ ਸਰਕਾਰਾਂ। ਸੁਸ਼ੀਲ ਕੁਮਾਰ ਜਗਵੇਸ਼ਰ ਦੱਤ ਦੀਆਂ ਹੋ ਗਈਆਂ ਜੈ ਜੈਕਾਰਾਂ, ਕੁਸ਼ਤੀ ਖੇਡ ਰਹੇ ਮਿਲਣ ਟਰੈਕਟਰ ਕਾਰਾਂ, ਉਹ ਕੁਸ਼ਤੀ ਖੇਡ ਰਹੇ ਮਿਲਣ ਆਲਟੋ ਕਾਰਾਂ। ਬਹੁਤ ਵਧੀਆ, ਅੱਜ ਲੱਖਾਂ ਰੁਪਈਆਂ ਦੇ ਇਨਾਮ ਦਿੱਤੇ ਜਾ ਰਹੇ ਨੇ। ਅਸੀਂ ਹੁਣ ਮੈਂ ਬੇਨਤੀ ਕਰੂੰ ਪੀਰ ਸਾਡੇ ਸਾਈਂ ਪਾਲੇ ਸ਼ਾਹ ਜੀ, ਇੱਕ ਵਾਰ ਖਾੜੇ ਨੂੰ ਸਲਾਮੀ ਦਿਓ ਬਾਬਾ ਜੀ, ਥੋੜਾ ਅੱਗੇ।
ਸੰਗਤ ਪਿਆਰ ਕਰਦੀ ਹੈ ਤੁਹਾਨੂੰ, ਸੋ ਸਾਨੂੰ ਮਾਣ ਹੈ ਤੁਹਾਡੇ ਤੇ।
ਬਾਬਾ ਜੀ ਤੁਹਾਡੇ ਤੇ ਸਾਨੂੰ।
ਲੈ ਵੀ ਸ਼ੇਰੋਂ ਵਾਲਿਆ ਹੁਣ।
ਹਾਏ ਹਾਏ।
ਜੱਸਾ ਕਹਿੰਦਾ ਕੁਝ ਕਰਨਾ ਪੈਣਾ ਜੱਸਿਆ, ਜੱਸਿਆ। ਜੱਸਾ ਵੀ ਕਹਿੰਦੇ ਪੁਰਾਣਾ ਪਾਪੀ ਏ, ਝੋਟੇ ਜਿੰਨੀ ਜਾਨ ਹੈ ਜੱਸੇ ਦੇ ਵਿੱਚ। ਅੰਬੇ ਭਾਜੀ, ਇਹ ਕੋਈ ਪਤਾ ਨਹੀਂ ਉਲਟ ਫੇਰ ਕਦੋਂ ਹੋ ਜਾਣਾ ਹੈ।
ਹਾਂਜੀ ਅਲੀ ਜੀ।
ਹੈ ਨਾ ਜੀ, ਆਪਾਂ ਪਹਿਲਾਂ
ਹਾਂ, ਉਧਰ ਕਾਹਨਾ ਪਹਿਲਵਾਨ, ਉਹਨੇ ਵੀ ਬਾਜ ਪਹਿਲਵਾਨ ਦੇ ਨਾਲ ਕੁਸ਼ਤੀ ਲੜੀ ਹੈ, ਉਹਨੇ ਵੀ ਇਲਾਕੇ ਦੇ ਸਾਰੇ ਪਹਿਲਵਾਨਾਂ ਨੂੰ ਟੱਕਰ ਦਿੱਤੀ ਹੈ। ਇੱਕ ਵਾਰ ਕਾਹਨੇ ਪਹਿਲਵਾਨ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ, ਜਿਹਨੇ ਬਾਜ ਪਹਿਲਵਾਨ ਦੇ ਨਾਲ ਵੀ ਕੁਸ਼ਤੀ ਲੜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਇਹ ਕੁਸ਼ਤੀ ਦੇ ਵਿੱਚ ਜਿੱਤ ਪ੍ਰਾਪਤ ਕਰਦਾ। ਵਾਹ ਵੀ ਵਾਹ।
ਕੌਣ ਜਿੱਤਦਾ, ਕੌਣ ਹਾਰਦਾ, ਸ਼ੱਕ ਤੇ ਰਹਿਣੀ ਹੈ। ਦੰਗਲ, ਦੰਗਲ ਕਾਹਨੇ ਵੀਰ ਦਾ ਤੇ ਧੱਕ ਤੇ ਪੈਣੀ ਹੈ ਕਾਹਨੇ, ਧੱਕ ਅੱਜ ਪਈ ਹੋਈ ਹੈ।
ਵਾਹ।
ਧੱਕ ਪਈ ਹੋਈ ਹੈ।
ਵਾਹ ਵੀ ਵਾਹ, ਬਹੁਤ ਵਧੀਆ ਕੁਸ਼ਤੀ। ਕਹਿੰਦੇ ਦੰਗਲ ਪਿੰਡ ਸੁਲਤਾਨਵਿੰਡ ਦਾ, ਸੱਕ ਤਾਂ ਰਹਿਣੀ ਹੈ, ਧੱਕ ਤਾਂ ਪੈਣੀ ਹੈ, ਕਿਹੜਾ ਜਿੱਤੂ, ਕਿਹੜਾ ਹਾਰੂ, ਸੱਕ ਤਾਂ ਰਹਿਣੀ ਹੈ ਤੇ ਸੱਕ ਤਾਂ ਰਹਿਣੀ ਹੈ। ਬਹੁਤ ਵਧੀਆ ਦੋਨੇ ਪਹਿਲਵਾਨਾਂ ਦੇ ਵਿਚਕਾਰ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਭੱਜਣ ਦੇ ਵਿੱਚ ਮਿਲਖਾ ਸਿੰਘ ਨੂੰ ਦੁਨੀਆ ਜਾਣਦੀ, ਉਹ ਕੁਸ਼ਤੀ ਦੇ ਵਿੱਚ ਝੰਡੀ ਰਹੀ ਹੈ ਗਾਮੇ ਪਹਿਲਵਾਨ ਦੀ, ਕੁਸ਼ਤੀ ਦੇ ਵਿੱਚ ਝੰਡੀ ਰਹੀ ਹੈ ਗਾਮੇ ਪਹਿਲਵਾਨ ਦੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਕੁਸ਼ਤੀ ਤੋਂ ਜਿੱਤ ਪ੍ਰਾਪਤ।
ਲੈ ਵੀ ਸਾਜਨ, ਸਾਜਨ ਤੇਰਾ ਸਨਮਾਨ ਕਰਨਾ ਹੈ। ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਭਰਾ ਨੇ ਲਈ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਜਨ ਵੀਰ ਦਾ ਹੈ। ਸਾਜਨ ਸਿਆਂ ਮਾਲਕ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕੁਸ਼ਤੀ ਵੀ ਕਮਾਲ ਦੀ ਕਰਦਾ ਹੈ, ਪਰ ਉਧਰ ਬਾਜ, ਆਓ ਬਾਦਸ਼ਾਹ, ਨਹੀਂ ਹੋ ਰੀਸ ਹੈ। क्या बात है, क्या बात है! ਕਿ ਜੰਡਿਆਂ ਗੜਾਸਿਆਂ ਦੇ ਵਾਰ ਨਹੀਂ ਉਹ ਚੱਲਦੇ, ਪ੍ਰਿੰਸ ਹੋਰੀਂ ਅੱਗੇ ਕਦੇ ਹਥਿਆਰ ਨਹੀਂ ਉਹ ਚੱਲਦੇ। ਕਈ ਕਈ ਦੰਗਲਾਂ 'ਚ ਸੁਪਰਸਟਾਰ ਨਹੀਂ ਉਹ ਚੱਲਦੇ। ਇਹ ਕੋਈ ਕੋਈ ਦੰਗਲ ਹੁੰਦਾ ਹੈ, ਕਦੇ ਉੱਧਰ ਹੋ ਜਾਂਦਾ, ਕਦੇ ਉੱਧਰ ਹੋ ਜਾਂਦਾ ਹੈ। ਪ੍ਰਿੰਸ ਤੇ ਸਰਵਣ ਕਹਿੰਦਾ ਹੈ ਕਿ ਆਹ ਕੁਸ਼ਤੀ ਦਾ ਜਿਹੜਾ ਜੇਤੂ ਮੱਲ ਹੈ, 500 ਸਾਡੇ ਵੱਲੋਂ ਤੇ ਕਾਨਿਆ 1,25,000 ਦੀ ਕੁਸ਼ਤੀ ਹੈ, 1,25,000 ਦੀ ਜਿਹੜੀ ਕੁਸ਼ਤੀ ਹੈ, 500 ਹਰਮਨ ਦੇ ਭਰਾ ਦੇ ਵੱਲੋਂ। ਹਰਮਨ, ਸੋ ਬਹੁਤ ਬਹੁਤ ਧੰਨਵਾਦ। ਇਹ 1000 ਹੋ ਗਿਆ, 1,26,000 ਦੀ ਹੋ ਗਈ ਮੇਰੇ ਖਿਆਲ ਨਾਲ।
ਉਧਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਗੁਰਮੇਜ ਜੀ, ਅੱਜ ਲਾਲਾ ਜੀ ਵੀਰੇ, ਬਾਬਾ ਗੁਰਮੇਜ ਜੀ, ਉਹਨਾਂ ਵੱਲੋਂ ਵੀ ਦੋਨੇ ਕਮੈਂਟੇਟਰਾਂ ਦੇ ਬੋਲਾਂ ਤੋਂ ਕਪੂਰਥਲਾ ਤੋਂ ਬਹੁਤ ਵਧੀਆ ਬੁਲਾਰੇ ਨੇ। ਮੈਂ ਤੁਹਾਨੂੰ ਆਪਣਾ ਵੀ ਐਡਰੈਸ ਦੱਸਣ ਜਾ ਰਿਹਾ। ਮੇਰਾ ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਧੂਰੀ ਲੱਗਦਾ ਥਾਣਾ। ਜੇ ਕੋਈ ਆਵੇ ਜ਼ਿਲ੍ਹੇ ਮੇਰੇ ਵਿੱਚ, ਮਿਲ ਕੇ ਸਾਨੂੰ ਜਾਣਾ। ਨਾਮ ਮੇਰਾ ਨਾਜ਼ਰ ਸਿੰਘ ਪਹਿਲਵਾਨ, ਪਿੰਡ ਢਢੋਗਲ ਖੇੜੀ ਦੱਸਦਾ ਖਾਸ ਟਿਕਾਣਾ। ਬਈ ਹੋਕਾ ਦੇ ਚੱਲਿਆਂ, ਮਿਲੇ ਬਿਨਾਂ ਨਹੀਂ ਆਣਾ, ਹੋਕਾ ਦੇ ਚੱਲਿਆਂ, ਮਿਲੇ ਬਿਨਾਂ ਨਹੀਂ ਆਣਾ। ਜੇ ਬੋਲ ਚੰਗੇ ਲੱਗੇ ਨੇ, ਇੱਕ ਵਾਰ ਜ਼ੋਰਦਾਰ
ਇੱਕ ਵਾਰੀ ਨਾਜ਼ਰ ਭਾਈ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ। ਇਹ ਤਾੜੀਆਂ ਜਦ ਵੀ ਨਾਜ਼ਰ ਸਿਆਂ ਵੱਜਦੀਆਂ ਨੇ, ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆ ਦਾ ਹੈ। ਤੇ ਕਾਨਿਆ, ਦੁਨੀਆ ਪੂਜੇ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ ਹੈ। ਕਿ ਭੱਜਿਆਂ ਨੂੰ ਇੱਕੋ ਜਿੰਨੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਪ੍ਰਿੰਸ, ਭੱਜਿਆਂ ਨੂੰ ਵਾਣ ਇੱਕੋ ਵਰਗੇ ਹੁੰਦੇ ਆ ਤੇ ਹਾਣੀਆਂ ਨੂੰ ਹਾਣ ਆ ਟੱਕਰੇ ਹੋਏ ਆ। ਲੈ ਵੀ ਬਾਜ,
ਵਾਹ ਬਈ।
ਬਾਜ, ਬਾਜ। ਇਹ ਕੱਲ੍ਹ ਦਾ ਪਤਾ ਨਹੀਂ, ਅਜੇ ਤੱਕ ਕੁਸ਼ਤੀ ਦੇ ਵਿੱਚ ਹੈਵੀ ਬਾਜ ਹੈ, ਪਰ ਜੱਸਾ ਕਹਿੰਦੇ ਵੀ ਖਰੇ ਖਰਿਆਂ ਦੀ ਟਾਪ ਲਵਾਈ ਹੈ, ਜੱਸੇ ਨੇ ਖਰੇ ਖਰਿਆਂ ਦੀ ਟਾਪ ਲਵਾਈ ਹੈ। ਹਾਂਜੀ ਨਾਜ਼ਰ ਭਾਜੀ।
ਵਾਹ ਜੀ ਵਾਹ, ਬਹੁਤ ਵਧੀਆ। ਦੋਨਾਂ ਪਹਿਲਵਾਨਾਂ ਦੇ ਵਿਚਕਾਰ ਕੁਸ਼ਤੀ ਚੱਲਦੀ ਹੋਈ। ਕਹਿੰਦਾ, ਖੇਡਾਂ ਨੂੰ ਨਾ ਜਾਇਓ ਭੁੱਲ ਪੰਜਾਬੀਓ, ਆ ਨਸ਼ਿਆਂ 'ਚ ਰੁੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ, ਨਸ਼ਿਆਂ 'ਚ ਰੁੜ੍ਹਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ। ਨਸ਼ਾ ਕੋਈ ਵੀ ਚੰਗਾ ਹੈ ਨਹੀਂ, ਸੋਚੋ ਨਸ਼ਿਆਂ ਬਾਰੇ। ਭੰਗ ਚਰਸ ਤੇ ਕੈਰੀ ਸੋਮਾ, ਕੀ ਇਹ ਕੰਮ ਸਵਾਰੇ, ਤਰ੍ਹਾਂ ਤਰ੍ਹਾਂ ਦੇ ਕੈਪਸੂਲ ਨੇ, ਵੱਖੋ ਵੱਖ ਨਜ਼ਾਰੇ, ਹੀਰੋਇਨ ਸਮੈਕ ਵਗੈਰਾ ਵਰਤਨ ਰਾਜ ਦੁਲਾਰੇ, ਡੋਡੇ ਫੀਮ ਤਾਂ ਮਿਲਦੇ ਹੈ ਨਹੀਂ, ਅਮਲੀ ਰੋਣ ਵਿਚਾਰੇ, ਘਿਓ ਦੁੱਧ ਵਰਗੀ ਕੋਈ ਚੀਜ਼ ਨਹੀਂ, ਸ਼ਾਇਰੀ ਬਾਤ ਉਚਾਰੇ ਹੈ ਨਹੀਂ ਦੁਨੀਆ ਤੇ, ਬਈ ਸੋਫੀ ਜਿਹੇ ਨਜ਼ਾਰੇ ਹੈ ਨਹੀਂ ਦੁਨੀਆ ਤੇ।
ਭਾਈ ਸੋਫੀ ਜਿਹੇ ਨਜ਼ਾਰੇ, ਵਾਕਈ ਸੋਫੀ ਵਰਗਾ ਨਜ਼ਾਰਾ ਨਾਜ਼ਰ ਜੀ ਕਿਤੇ ਨਹੀਂ। ਤੇ 8 ਮਿੰਟ ਰਹਿ ਗਏ ਆ ਬਾਜ।
ਜੱਸਿਆ, ਕੋਈ ਕਰ ਦੇ ਕਮਾਲ, ਲਾ ਦੇ ਕੋਈ ਦਾਅ, ਲਿਆ ਦੇ ਲੋਕਾਂ ਨੂੰ ਨਜ਼ਾਰਾ। ਲੋਕੀ ਤਾੜੀਆਂ ਮਾਰਨ ਨੂੰ ਬੈਠੇ ਐ, ਲੋਕੀ ਤਾੜੀਆਂ ਮਾਰਨ ਨੂੰ ਬੈਠੇ ਐ। ਇਹ ਮੇਲਾ ਤੁਰ ਫਿਰ ਕੇ ਜਾਂ ਯਾਰੋ ਤਾਂਗੇ ਜੱਕੇ ਦਾ ਹੈ, ਇਹ ਮੇਲਾ ਤੁਰ ਫਿਰ ਕੇ ਜਾਂ ਤਾਂਗੇ ਜੱਕੇ ਦਾ ਹੈ। ਲੈ ਵੀ ਬਾਜ, 8 ਮਿੰਟ ਰਹਿੰਦੇ ਸੀ, ਹੁਣ ਮੇਰੇ ਖਿਆਲ ਅੱਠਾਂ ਤੋਂ ਵੀ 7 ਰਹਿ ਗਏ ਹੋਣੇ ਐ, ਤੇ ਫੇਰ ਗੱਲ ਹੋਰ ਟਿਕਾਣੇ ਲੱਗ ਜਾਣੀ ਹੈ। ਇਹ ਇੱਥੇ, ਇੱਥੇ ਲੈ ਹੁਣ ਥੋੜ੍ਹਾ ਜਿਹਾ ਹੋਰ ਪਿੱਛੇ ਨੂੰ, ਸੰਗਤ ਦੇਖੇ।
ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਕਹਿੰਦਾ ਸਿੰਘ ਮੇਲਾ ਪਿੰਡ ਸੁਲਤਾਨਵਿੰਡ ਦਾ, ਧੱਕ ਤਾਂ ਪੈਣੀ ਹੈ, ਕਿਹੜਾ ਜਿੱਤੂ ਕਿਹੜਾ ਹਾਰੂ, ਸੱਕ ਤਾਂ ਰਹਿਣੀ ਹੈ, ਕਿਹੜਾ ਜਿੱਤੂ ਕਿਹੜਾ ਹਾਰੂ, ਸੱਕ ਤਾਂ ਰਹਿਣੀ ਹੈ। ਜਿੱਤ ਹਾਰ ਸਭ ਤੇਰੀ ਰੱਬਾ, ਜਿੱਤ ਹਾਰ ਸਭ ਤੇਰੀ, ਹਰ ਇੱਕ ਜੀਵ ਨੂੰ ਸਹਿ ਹੈ ਰੱਬ ਦੀ, ਉਹ ਨਹੀਂ ਖਾਕ ਦੀ ਢੇਰੀ। ਜਿੱਤ ਹਾਰ ਸਭ ਤੇਰੀ ਰੱਬਾ, ਜਿੱਤ ਹਾਰ ਸਭ ਤੇਰੀ। ਆ ਮੌਲਾ ਦੇ ਰੰਗ ਨਿਆਰੇ, ਮੌਲਾ ਦੇ ਰੰਗ ਨਿਆਰੇ। ਕਈ ਤਾਂ ਜਿੱਤ ਕੇ ਖੁਸ਼ੀ ਮਨਾਉਂਦੇ, ਕਈ ਵਿੱਚ ਮੈਦਾਨਾਂ ਹਾਰੇ। ਮੌਲਾ ਦੇ
ਮੋਢੇ ਉੱਤੇ ਟੰਗੀ ਹੋਈ ਬੰਦੂਕ ਵਰਗੇ ਬੱਲੇ।
ਹਾਏ ਹਾਏ।
ਇੱਥੇ, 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 ਇੱਥੇ ਨਾਜਰ ਜੀ।
ਵਾਹ ਬਈ ਵਾਹ।
ਨਾਜਰ ਜੀ।
ਭਾਈ ਹਰਮਨ ਪਹਿਲਵਾਨ ਜੀ, ਜਿਨ੍ਹਾਂ ਨੇ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਹੈ, ਹਰਮਨ ਪਹਿਲਵਾਨ ਜੀ ਸੁਲਤਾਨਵਿੰਡ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ, ਕਮੈਂਟਰੀ ਤੋਂ ਖੁਸ਼ ਹੋ ਕੇ 100-100 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਉਧਰ ਨੌਂਦਰ ਕੱਢੀ ਆ ਵੀ, ਇਹਨੂੰ ਨੌਂਦਰ ਕੱਢਣਾ ਕਹਿੰਦੇ ਨੇ। ਇਸ ਟਾਈਮ ਬਾਜ ਪਹਿਲਵਾਨ ਨੇ ਨੌਂਦਰ ਕੱਢੀ ਆ, 20 ਮਿੰਟ ਦਾ ਸਮਾਂ।